ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਾਡੇ ਪਿੰਡ ਜਹਾਂਗੀਰ ਵਿਖੇ ਇੱਕ ਨਵੀਂ ਸ਼ੁਰੂਆਤ ਕਰਨ ਲੱਗੇ ਹਾਂ। ਜੇ ਤੁਹਾਨੂੰ ਸੰਗਤਾਂ ਨੂੰ ਪਸੰਦ ਆਵੇ ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਐਂਡ ਤੱਕ ਜ਼ਰੂਰ ਵੇਖਣਾ ਜੀ।
ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੂ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਪੂਰਨ ਬਹਾਰੇ ਸਿਮਰ ਜਾਏ। ਘਰ ਨਾਉ ਨ ਆਵੇ ਧਾਏ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਨੋ ਕਾਮਨਾਵਾਂ ਪੂਰਨ ਕਰੇ, ਜਿਨ੍ਹਾਂ ਮਨੋ ਕਾਮਨਾ ਰੱਖਣ ਸ੍ਰੀ ਅਖੰਡ ਪਾਠ ਕਰਵਾ ਰਹੇ ਆ, ਸੋ ਮਨ ਦੀਆਂ ਭਾਵਨਾਵਾਂ ਪੂਰਨ ਕਰੇ, ਸਤਿਗੁਰੂ ਆਸਾਂ ਮੁਰਾਦਾਂ ਪੂਰੀਆਂ ਕਰੇ। ਕਰੋ ਕਰੋ ਕਿਰਪਾ ਸਤਿਗੁਰੂ ਜੀ, ਨਗਰ ਕੋਲੇ ਵਸਦੇ ਰੱਖਣੇ, ਨਗਰ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ। ਬਾਬਾ ਜੀ ਗ੍ਰਹਿ ਵਿਖੇ ਜਾ ਕੇ ਸਤਿਗੁਰੂ ਜੀ ਨਾਮ ਦੀ ਵਰਖਾ ਕਰਨੀ। ਸਤਿਗੁਰੂ ਜੀ ਐਸ ਵੇਲੇ ਜੀ ਕੀ ਅਰਦਾਸ, ਸੇਵਕਾਂ ਦੇ ਗ੍ਰਹਿ ਨੂੰ ਜਾਣ ਦੀ ਅਰਦਾਸ ਆਪ ਜੀ ਦੇ ਚਰਨਾਂ ਪਾਸ। ਨਾਮ ਚੜ੍ਹਦੀ ਕਲਾ ਤੇਰੇ। ਵਾਹਿਗੁਰੂ ਜੀ ਕਾ ਖਾਲਸਾ।
ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਪਿੰਡ ਵਿੱਚ ਪਿੰਡ ਜਹਾਂਗੀਰ ਨਵੀਂ ਸ਼ੁਰੂਆਤ ਕੀਤੀ ਵੀ ਘਰ ਲ ਗੁਰੂ ਗ੍ਰੰਥ ਸਾਹਿਬ ਦਾ ਸ- ਸਰੂਪ ਲਿਜਾਣ ਵਾਸਤੇ ਘਰ ਭਾਈ ਤੇ ਆਉਂਦੇ ਹੀ ਆਉਂਦੇ ਆ।
ਪਿਛ ਪਿਛਾਂਹ ਨੂੰ ਪਿਛਾਂਹ।
ਇਸ ਵਾਰ ਅਸੀਂ ਬੀਬੀਆਂ ਨੂੰ ਵੀ ਨਾਲ ਲੈ ਕੇ ਆਏ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਜਿੰਨਾ ਹੀ ਕੀਤਾ ਜਾਵੇ ਉਨਾ ਹੀ ਥੋੜ੍ਹਾ। ਮਾਨਸ ਕੀ ਜਾਤ ਸਭੇ ਏਕੋ ਪਛਾਨੋ। ਬੀਬੀਆਂ ਵੀ ਉਨੀਆਂ ਹੱਕਦਾਰ ਆ ਜਿੰਨੇ ਭਾਈ ਆ। ਇਸ ਕਰਕੇ ਜਿੰਨੇ ਹੀ ਸੰਗਤ ਜ਼ਿਆਦਾ ਗੁਰੂ ਗ੍ਰੰਥ ਸਾਹਿਬ ਦੇ ਮਗਰ ਹੋਊਗੀ, ਪਿੱਛੇ ਪਿੱਛੇ ਹੋਵੇਗੀ, ਓਨਾ ਹੀ ਗੁਰੂ ਪਾਤਸ਼ਾਹ ਦਾ ਸਤਿਕਾਰ ਵਧੇਗਾ ਤੇ ਵੇਖਣ ਵਾਲੇ ਵੀ ਵੇਖਣਗੇ ਵੀ।